ਲਓ ਜੀ ਕਿਸਾਨ ਵੀਰੋ, ਅੱਜ ਆਪਾਂ ਨਾ ਤੁਹਾਨੂੰ ਟਰੈਕਟਰ ਦਿਖਾਉਣਾ Mahindra 475 ਪੁਰਾਣਾ ਖੁੰਡ। ਪੁਰਾਣਾ ਖੁੰਡ ਮੈਂ ਕਿਸੇ ਗੱਲ ਤੋਂ ਕਿਹਾ ਹੈ, ਅੱਧੇ ਵੀਰਾਂ ਨੂੰ ਸਮਝ ਆ ਵੀ ਗਈ ਹੋਣੀ ਵੀ ਕਿਹੜੀ ਗੱਲੋਂ ਕਿਹਾ ਹੈ। ਇਹ ਨਾ ਪੁਰਾਣਾ ਖੁੰਡ ਹੈ, ਜਿਹੜੇ ਸਿੱਧੇ ਸਿੱਧੇ ਤੇ ਸਾਫ਼ ਜਿਹੇ ਟਰੈਕਟਰ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ। ਅੱਜ ਕੱਲ੍ਹ ਜਿਵੇਂ ਟਰੈਕਟਰ ਆਪਣੇ ਆਉਂਦੇ ਨੇ ਨਾ ਵੀ ਗੇਅਰ ਗੂਰ ਇੱਧਰ, ਇਹਦੇ ਸੌਖਾ ਜਿਹਾ ਸਾਰਾ ਕੁਝ। ਆਪਾਂ ਵੀਰ ਤੋਂ ਹੀ ਸਾਰੀ ਜਾਣਕਾਰੀ ਲੈਂਦੇ ਆ। ਮੇਰੇ ਨਾਲ ਹੈਗਾ ਜਗਮੀਤ ਵੀਰਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਇਹ ਮੇਰਾ ਲੰਗੋਟੀਆ ਯਾਰ ਵੀ ਆ, ਤੇ ਲੰਗੋਟੀ ਯਾਰ ਤੁਹਾਨੂੰ ਪਤਾ ਜਿਹੜੇ ਲੰਗੋਟ ਵਾਲੇ ਹੁੰਦੇ ਆ, ਇਹ ਮੇਰਾ ਲੰਗੋਟੀ ਯਾਰ ਆ। ਜਗਮੀਤ ਵੀਰੇ, ਵੀ ਇਹ ਟਰੈਕਟਰ ਕਦੋਂ ਦਾ ਮਤਲਬ ਆਪਣੇ ਕੋਲ? ਮੈਨੂੰ ਤਾਂ ਪਤਾ, ਆਪਣੇ ਦਰਸ਼ਕ ਵੀਰਾਂ ਨੂੰ ਨਾ ਸਾਰਿਆਂ ਨੂੰ ਆਪਾਂ ਇਹਦੀ ਡਿਟੇਲ ਦੱਸਣੀ ਆ, ਤੇ ਮੈਨੂੰ ਇਹ ਵੀ ਦੱਸਣਾ ਹੀ ਦੂਜੇ ਟਰੈਕਟਰ ਨਾਲੋਂ ਇਹਦੇ 'ਚ ਕੀ ਫਰਕ ਆ, ਤੂੰ ਇਹਨੂੰ ਜ਼ਿਆਦਾ ਕਿਉਂ ਚਲਾਉਣਾ? ਕਿਉਂਕਿ ਇਹ ਵੀਰ ਨਾ ਇਹਨੂੰ ਜ਼ਿਆਦਾ ਚਲਾਉਂਦਾ, ਮੈਨੂੰ ਹਰ ਵਾਰੀ ਇੱਥੇ ਦੇਖਦਾ। ਹਾਂ,
ਇਹ ਦੇਖ ਵੀਰ RanJodh, ਤੈਨੂੰ ਤਾਂ ਪਤਾ ਜਦੋਂ ਦਾ ਆਪਾਂ ਸੁਰਤ ਜੀ ਚ ਆਏ ਆ, ਤਦ ਤੋਂ ਆਪਾਂ ਟਰੈਕਟਰ ਪਹਿਲਾਂ ਹੀ ਸੀਗਾ, ਪਹਿਲਾਂ ਆਪਣੇ ਕੋਲ ਐਂਟਰ ਸੀ, ਉਸ ਤੋਂ ਬਾਅਦ ਆਪਾਂ DI ਲੈ ਆਂਦਾ 475 ਇਹ ਜਿਹੜਾ।
ਹਾਂ, ਠੀਕ ਆ ਵੀਰੇ।
ਲੈਂਦਿਆਂ ਸਾਰ ਆਪਾਂ ਪਹਿਲਾਂ ਆਪਾਂ ਨੂੰ ਉਦੋਂ ਝੋਨੇ ਦਾ ਸੀਜ਼ਨ ਸੀ, ਆਪਾਂ ਨੂੰ ਡੈਡੀ ਨੇ ਰੀਪਰ ਬਣਾਤਾ ਕਰਚੇ ਵੱਢਣ ਨੂੰ। ਆਪਾਂ ਇਹਦੇ ਤੋਂ ਹੀ ਸਿੱਖਿਆ ਟਰੈਕਟਰ ਚਲਾਉਣਾ, ਇਹਦੇ ਨਾਲ ਹੀ ਆਪਣਾ ਇੰਨਾ ਕੁ ਮੋਹ ਆ ਵੀ ਇਹਦੇ ਤੋਂ ਬਿਨਾਂ ਆਪਾਂ ਕੋਈ ਵੀ ਕੰਮ ਵੱਡੇ ਤੋਂ ਵੱਡਾ, ਤੈਨੂੰ ਪਤਾ ਹੀ ਆ, ਆਪਾਂ 2-3 ਦਿਨ ਲੱਗੇ ਰਹੇ ਆ, ਮਿੱਟੀ ਆਪਦੀ ਪੈਲੀ ਪੱਧਰ ਕਰਕੇ ਆਏ ਆ। ਮੈਂ ਜ਼ਿਆਦਾ ਇਹਨੂੰ ਹੀ ਚਲਾਇਆ ਕਿਉਂਕਿ ਆਪਣੇ ਕੋਲੇ ਟਰੈਕਟਰ 855 ਵੀ ਆ ਤੇ ਜੌਂਡੀਅਰ ਸੀ ਮੇਰੇ ਮਾਮੇ ਵਾਲਾ, ਤੇ ਮੈਂ ਜ਼ਿਆਦਾ ਇਹਨੂੰ ਹੀ ਪ੍ਰੈਫਰ ਕਰਦਾ। ਕਿਰਾਇਆ 9 ਫੁੱਟਾ ਇਹਦੇ ਮਗਰ ਸੀਗਾ ਤੇ ਟਰਾਲਾ 12 6.5 ਦਾ ਇਹਦੇ ਮਗਰ ਸੀਗਾ।
ਜ਼ੋਰ ਜ਼ੋਰ ਐਨ ਪੂਰੀ ਅੱਗ।
855 ਹਰ ਵਾਰੀ ਫਸਿਆ, ਮੇਰੇ ਫੋਨ 'ਚ ਵੀਡੀਓ ਹੈਗੀਆਂ, ਤੂੰ ਵੇਖੀ, ਤੂੰ ਕਹਿ ਯਾਰ ਝਟਕਾ
ਸਿੱਧਾ। ਆ ਜਾ ਇੱਧਰ ਆ ਜਾ ਨੰਨੇ ਛਾਵੇਂ ਪੁੱਤ, ਅਸੀਂ ਇੱਧਰ ਹੋ ਜਾਂਦੇ ਆ।
ਝਟਕਾ ਚੀਜ਼ ਆ ਇਹ ਭੈਣ ਚੋਦ, ਜਿਵੇਂ ਮਰਜ਼ੀ ਇਹਨੂੰ ਸਿੱਟ, ਜੋ ਮਰਜ਼ੀ ਕਰ, ਕੁਛ ਨਹੀਂ ਹੁੰਦਾ ਇਹਨੂੰ। ਮੱਥੇ ਜਿੰਨਾ ਸਿਰ ਚੁੱਕ ਕੇ ਮਾਰੀਦਾ ਥੱਲੇ, ਕੋਈ ਬੈਰਿੰਗ ਨਹੀਂ ਟੁੱਟਣਾ, ਕੋਈ ਕੱਖ ਨਹੀਂ। ਮੈਂ ਨਾ ਵੀ ਸਿੱਧਾ ਜਿਹਾ ਹਿਸਾਬ ਆ ਵੀ ਭਾਵੇਂ ਨਹਿਰ ਵੱਲ ਨੂੰ ਕਰਕੇ ਇਹਨੂੰ ਠਾਹ ਨੂੰ ਕਰ ਦੋ, ਕੋਈ ਡਰ ਨਹੀਂ, ਕੋਈ ਕੁਛ ਨਹੀਂ।
ਇਹਨੂੰ ਕੁਛ ਨਹੀਂ ਹੁੰਦਾ।
855 ਚਲਾਉਣ ਤੋਂ ਡਰਦਾ ਰਿਹਾ। ਫਿਰ ਵੀ ਦੇਖੋ ਵੱਡੀ ਗੱਲ ਇਹਨਾਂ ਟਰੈਕਟਰਾਂ ਦੀ, ਪੁਰਾਣੇ ਖੁੰਡਾਂ ਦੀ। ਆਮ ਟਰੈਕਟਰ ਤੁਹਾਨੂੰ ਪਤਾ ਨਵੇਂ ਤੁਹਾਡੇ ਕੋਲੇ ਵੀ ਹੈਗੇ ਆ, ਜਦੋਂ ਉਹਨਾਂ ਦਾ ਜ਼ੋਰ ਲੱਗਦਾ ਉਹ ਤੋੜਦੇ ਆ ਚੱਕਰ।
ਚੱਕਰ ਤੋੜ ਦਿੰਦੇ ਆ।
ਹਾਂ, ਨਾ ਬਈ ਕੋਈ ਪਰਵਾਹ ਨਹੀਂ, ਚੱਲਣ ਦੇ ਤੂੰ ਜਿੱਧਰ ਨੂੰ ਜਾਣਾ।
ਇਹ ਨਹੀਂ ਤੋੜਦਾ, ਕੋਈ ਨਹੀਂ,
ਇਹਦੇ ਨਾਲ ਯਾਰ ਆਪਣਾ ਮੋਹ ਹੀ ਇੰਨਾ ਨਾ ਵੀ ਇਹਦੇ ਬਿਨਾ ਕੋਈ ਗਤੀ ਨਹੀਂ ਹੈਗੀ। ਇਹ
ਕੋਈ ਗਲਤੀ ਨਹੀਂ। ਇਹਦੇ ਨਾ ਕੁਛ ਕੁ ਚੀਜ਼ਾਂ ਜਿਵੇਂ ਪੁਰਾਣਾ ਲੋਹਾ ਲੱਗਾ ਇਹਨੂੰ, ਨਿੱਗਰ ਬੜਾ, ਜਿਹੜੀ ਗੱਲ ਆ ਨਾ ਸੋਲਿਡ ਬੜਾ।
ਪਰ
ਦੂਜੇ ਟਰੈਕਟਰ ਨੂੰ ਹਾਂ ਮੁੱਕੀ ਮਾਰੀਏ ਨਾ ਤੇ ਉਹਦੀ ਸ਼ੋ ਅੰਦਰ ਵੜ ਜਾਣੀ, ਇਹਨੂੰ ਨਹੀਂ ਕੋਈ ਪਰਵਾਹ।
ਕੋਈ ਚੱਕਰ ਹੀ ਨਹੀਂ ਯਾਰ, ਜਿਵੇਂ ਮਰਜ਼ੀ ਯਾਰ ਰਫ ਐਂਡ ਟਫ ਕਹੋ ਇਹਨਾਂ ਨੂੰ। ਨਹੀਂ, ਇਹ ਜੱਟ ਸੌਦਾ ਯਾਰ, ਉਹ ਜਿਵੇਂ ਜੱਟਾਂ ਦਾ ਨਹੀਂ ਹਿਸਾਬ ਕਿਤਾਬ ਹੁੰਦਾ, ਕੋਈ ਨਾ ਕੋਈ ਜੁਗਾੜ ਲਾ ਲਓ, ਇਹਦੇ ਤੇ ਜੁਗਾੜ ਜੋ ਮਰਜ਼ੀ ਫਿੱਟ ਕਰ ਲਓ।
ਹਾਂ
ਮਾਮੇ ਦੇ ਟਰੈਕਟਰ ਵਾਲਾ ਰੂਟਾਵੇਟਰ 9 ਫੁੱਟਾ, ਉਹ ਕਹਿਣੇ ਨੇ ਖਿੱਚਣਾ ਨਹੀਂ, ਮੈਂ ਨਾ ਖਿੱਚੂ ਕੱਢਤਾ ਜਾਊਗਾ। ਕਹਿੰਦਾ ਤੂੰ ਇਹਨੂੰ ਉਂਝ ਹੀ ਪਾੜ ਦੇਣਾ।
ਚੱਲਿਆ।
ਮੈਂ ਕਿਹਾ ਨਹੀਂ ਪਾੜਦਾ ਕੋਈ ਨਹੀਂ, ਮੱਕੀ ਵਾਲਾ ਵਾਹਣ ਖੇਲਾਂ ਹੁੰਦੀਆਂ ਤੁਹਾਨੂੰ ਪਤਾ।
ਹਾਂ।
ਚੱਲਣ ਦੇ, ਮੈਂ ਕਿਹਾ ਵੇਖੀ ਜਾਊ। ਡੈਡੀ ਵੀ ਆਖੇ ਤੂੰ ਭੰਨਣਾ, ਮੈਂ ਕਿਹਾ ਜਦੋਂ ਕੋਈ ਭੱਜ ਜੂ ਵੇਖ ਲਾਂਗੇ, ਖਿਲਾਰ ਨਾ ਵੀਰੇ, ਚਵਾਨੀ ਦੀ ਲੀਕਿੰਗ ਨਹੀਂ ਇਹਦੀ ਇੰਜਨ ਦੀ।
ਇਹਦਾ ਕੋਈ ਖੁੱਲਾ ਤਾਂ ਨਹੀਂ? ਨਹੀਂ, ਇਹਦਾ ਕੋਈ ਆਪਣਾ ਇੰਜਨ ਉਂਜਨ ਚ ਕਰਾਇਆ ਹੋਵੇ, ਕੁਛ ਕਰਾਇਆ ਇਹਦਾ?
ਨਹੀਂ, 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 ਸਿੱਧਾ ਹੀ ਪਿੱਛੋਂ ਜਿਵੇਂ ਦਾ ਹੈਗਾ। ਆਪਾਂ ਇਹਨੂੰ ਕੋਈ ਪੰਗਾ, ਕੋਈ ਪੰਪ ਐਡਵਾਂਸ ਨਹੀਂ, ਕੋਈ ਕੁਛ ਨਹੀਂ, ਕੋਈ 575 ਦੇ ਪਿਸਟਨ ਪਾਈ ਆ, ਨਾ ਜੀ।
ਜੋ ਹੈਗਾ ਓਰੀਜਨਲ ਆ?
ਓਰੀਜਨਲ, ਜਮਾ ਓਰੀਜਨਲ। ਕੀ ਆਖ ਮਾੜਾ ਮੋਟ ਯਾਰ
ਸਰਵਿਸ ਸਰਵਿਸ ਤਾਂ ਉਹ ਤਾਂ ਕਰਾਉਣੀ ਪੈਂਦੀ।
ਕਰਨਾ ਹੀ ਪੈਂਦਾ ਏ।
ਪੈਂਦਾ ਤਾਂ।
ਫੇਰ ਸਭ ਤੋਂ ਵੱਡੀ ਗੱਲ, ਤੇਲ ਖਰਚਾ, ਸਵੇਰੇ ਟੈਂਕੀ ਭਰੋ, ਅਗਲੇ ਦਿਨ ਸ਼ਾਮ ਨੂੰ ਵੇਖ ਲਓ ਵੀ ਕਿੰਨਾ ਕੁ ਰਹਿ ਗਿਆ ਏ।
2 ਦਿਨ ਕੱਢ ਜਾਂਦਾ।
2 ਦਿਨ ਵਾਹੀ ਜਾਓ ਜਿੰਨਾ ਮਰਜ਼ੀ ਇਹਨੂੰ, ਪਰਵਾਹ ਹੀ ਕੋਈ ਨਹੀਂ। ਆ ਮੈਂ ਨਾ ਵੀ ਮੈਂ ਇਹਦੇ 'ਚ ਡੀਜ਼ਲ ਅਜੇ ਵੀ ਨਹੀਂ ਵੇਖਿਆ, ਨਾ ਮੈਂ ਤੁਰਨ ਲੱਗੇ ਹੀ ਵੇਖਿਆ।
ਹਾਂ।
ਆਪਾਂ ਇੱਥੋਂ 35 ਕਿਲੋਮੀਟਰ ਆਪਣੀ ਉਹ ਜ਼ਮੀਨ, ਤੈਨੂੰ ਪਤਾ ਬਾਰਡਰ ਤੇ ਹੈਗੀ ਆ।
ਹਾਂ, ਇਹ ਟਰੈਕਟਰ ਨਾ ਭਾਗਾਂ ਵਾਲਾ, ਉਹੀ ਗੱਲ ਲੰਗੋਟੀ ਯਾਰ ਏ ਤੇ ਮੈਨੂੰ ਪਤਾ ਵਾ। ਪਹਿਲਾਂ ਜੀ ਜਗਮੀਤ, ਆਪਣੇ ਕੋਲ ਕਿੰਨੀ ਜ਼ਮੀਨ ਸੀ?
ਆਪਣੇ ਕੋਲੇ ਸਿਰਫ ਇੱਥੇ ਨਾ 4 ਕਿੱਲੇ ਜ਼ਮੀਨ ਸੀਗੀ।
ਇਸ ਟਰੈਕਟਰ ਦੇ ਆਉਣ ਤੋਂ ਬਾਅਦ ਕਿੰਨੀ ਬਣਾਈ?
ਅੱਜ ਆਪਣਾ 13 ਕਿੱਲੇ ਮਾਲਕੀ ਆ ਆਪਣੀ।
ਇਹ ਵੇਲੇ ਵੀਰ ਸਾਡੇ ਨੇ ਨਾ ਮਿਹਨਤ
13 ਕਿੱਲੇ ਮਾਲਕੀ ਤੇ ਦੋ ਦੁਕਾਨਾਂ ਇਹਦੀ ਦੇਣ ਆਈ।
ਇਹਦੀ ਦੇਣ ਆ।
ਬਾਜ਼ਾਰ ਦੇ ਵਿੱਚ ਦੁਕਾਨਾਂ।
ਉਹ ਵੀ ਵਿੱਚ, ਹਾਂ। ਤੇ ਆਪਾਂ ਆ ਜਾਈਏ ਟਰੈਕਟਰ ਤੇ ਹੀ। ਇਹ ਤੋਂ ਜਗਮੀਤ ਕੰਮ ਕਿਹੜੇ ਕਿਹੜੇ ਲਏ ਜਦੋਂ ਦਾ ਇਹ ਲਿਆ?
<laughs> ਜੋ ਮਰਜ਼ੀ ਲੈ ਲੈ ਯਾਰ।
ਸਾਰੇ ਕੰਮ।
ਹਾਂ, ਵੱਡੇ ਸੰਦ ਨਹੀਂ।
ਕਈ ਉਹ ਬਾਹਲੇ ਵੱਡੇ, ਉਹ ਤਾਂ ਨਜਾਇਜ਼ ਹੋਏ ਨੇ ਨਾ। 9 ਫੁੱਟੇ ਰੂਟਾਵੇਟਰ ਤੋਂ ਉੱਤੇ ਹੋਣੇ ਤੇ ਕੀ ਕਰਾ ਲਈਏ?
ਕਰਾ ਲਈਏ? ਤਵੀਆਂ 18 ਤੋਂ ਇਹਦੇ ਉੱਤੋਂ ਕੀ ਲੈ ਲਾ।
ਮੈਂ 16 ਦੇ ਟਾਇਰਾਂ ਵਾਲੇ ਤੋਂ ਵਾਹੁਣਾ, 18 ਤਵੀਆਂ।
12 ਦੇ ਟਾਇਰ ਆ।
ਤੇ 12 ਵਾਲਾ ਖਿੱਚੀ ਫਿਰਦਾ।
ਨਾ, ਆਰਾਮ ਨਾਲ ਚੌਥੇ ਲੋਅ ਚ ਨਾਲੇ। ਪਹਿਲੇ ਹਾਈ ਚ ਨਹੀਂ, ਚੌਥੇ ਲੋਅ ਚ ਲਿਆਉਂਦਾ ਰਿਹਾ ਇਹਨੂੰ।
ਤੇ ਚੌਥੇ
ਤਵੀਆਂ ਵੀ ਖੋਲ ਕੇ ਇੱਥੇ ਯਾਰ ਹੁਣ ਇੰਨੇ ਸੰਦ ਲਿਆਉਣੇ ਹੋ ਕਿ ਨਹੀਂ ਤੇ ਮੈਂ ਤੁਹਾਨੂੰ ਪ੍ਰੈਕਟੀਕਲੀ ਵਿਖਾ
ਆਪਾਂ ਜੇ ਕਿਸੇ ਵੀਰ ਨੇ ਨਾ ਕਿਸੇ ਨੂੰ ਸ਼ੱਕ ਹੋਇਆ, ਕਮੈਂਟ ਕਮੈਂਟ ਕਰਿਆ ਤਾਂ ਅਸੀਂ ਅਗਲੀ ਵੀਡੀਓ ਚ ਜੜ ਵੀ ਜੜ ਵੀ ਦੇਣੀ ਆਇਆ ਨੇ ਇਹਦੇ ਟਾਇਰ ਦਿਖਾ, 12 ਦੇ ਆ।
ਲਾ ਕੇ ਵਿਖਾਵਾਂਗੇ ਤੁਹਾਨੂੰ। ਪਏ ਆ ਜਦੋਂ ਮਰਜ਼ੀ।
ਵੀਰ ਦੀ ਗੱਲ ਸੁਣੋ ਨਾ, ਕੋਈ ਮੋਡੀਫਿਕੇਸ਼ਨ ਕੁਛ ਨਹੀਂ ਕਰਿਆ। 12 4 28। ਅੱਜ ਕੱਲ ਨਾ ਜਿਹੜੇ 4x4 tractor ਲਿਆਉਂਦੇ ਆ, ਉਹਨਾਂ ਨੂੰ ਅਗਲੇ ਟਾਇਰ ਇੱਕ ਹਿਸਾਬ ਦੇ ਦੇ। ਤੇ ਇਹ ਕਰਮਾਂ ਵਾਲਾ।
ਆਪਣੇ ਤੈਨੂੰ ਪਤਾ ਵਾਹਣ ਚੀਕਣੇ ਆ। ਆਪਾਂ ਬੀਜਤੀ ਮੱਕੀ, ਮੀਂਹ ਬੜੇ ਪਿਛਲੀ ਵਾਰੀ ਪਏ। 4x4 tractor ਤੁਹਾਨੂੰ ਪਤਾ ਟਾਇਰ ਕਿੱਡੇ ਹੁੰਦੇ ਆ। ਉਹ ਖੁੱਭ ਜਾਂਦੇ ਸੀ ਨਾ। ਇਹ ਜਵਾਨ ਉਹਨੂੰ ਲੀਹਾਂ ਜੀਆਂ 'ਚ ਜਾਂਦਾ ਸੀ, ਜਾ ਕੇ ਟੋਚਨ ਪਾ ਕੇ ਕੱਢ ਕੇ ਆਉਂਦਾ ਸੀ। ਮੈਂ
ਉਹਨਾਂ ਦੀਆਂ ਲੀਹਾਂ ਚੌੜੀਆਂ ਹੁੰਦੀਆਂ ਨਾ, ਰਾਹ 'ਚ ਬਣਾਏ ਹੋਣੇ ਆ।
ਉਹਨਾਂ ਦੀਆਂ ਚੌੜੀਆਂ ਹੋ ਜਾਂਦੀਆਂ। ਹਾਂ। ਮੈਂ ਜਿਹੜੀਆਂ ਨਵੀਆਂ ਖੇਲਾਂ ਹੁੰਦੀਆਂ ਸੀ ਨਾ, ਉਹਦੇ ਵਿੱਚ ਦੀ ਜਾਣਾ, ਉਹਨਾਂ ਦਾ ਟਰੈਕਟਰ ਕੱਢ ਕੇ ਫੇਰ ਇਹਦੇ ਮਗਰ ਰੂਟਾਵੇਟਰ ਹੁੰਦਾ ਸੀ, ਉਹ ਚਲਾ ਦੇਣਾ, ਚੱਲ ਵੀ।
ਫਿਰ ਇਹਨੂੰ ਚਲਾਉਣਾ ਬੜਾ ਸੌਖਾ ਨਾ, ਕੋਈ
ਸੌਖਾ ਯਾਰ, ਜੱਟ ਸੌਦਾ ਲੋਅ ਲਾ, ਹਾਈ ਲਾ ਤੇ ਚੱਲ, ਦੋ ਗੇਅਰ ਆ ਇਹਦੇ ਤੇ।
ਦੂਜਿਆਂ ਦੇ ਜਿਵੇਂ ਗੇਅਰ ਅੱਜ ਕੱਲ੍ਹ ਹੁਣ ਜ਼ਿਆਦਾ।
ABCD ਆ, ਜੌਨ ਡੀਅਰ ਤੇ ਮੈਂ 3 ਦਿਨ ਤਾਂ ਇਹ ਕਨਫਿਊਜ਼ਨ ਚ ਰਿਹਾ, ਇਹਨੂੰ B ਚ ਲਾਵਾਂ, C ਚ ਲਾਵਾਂ, D ਚ ਲਾਵਾਂ।
ਇਹ ਮੈਂ ਕਿਹਾ ਸਹੀ ਆ, ਹਾਈ ਤੇ ਲੋ। 855 ਤੇ ਤਾਂ ਮੈਂ ਸਵਾਦ ਹੀ ਨਹੀਂ ਆਉਂਦਾ ਯਾਰ ਉਹ।
ਜਦੋਂ ਟਰਾਲੀ ਟਰੂਲੀ ਪੱਟਦਾ, ਉਦੋਂ ਕਿਹੜੇ ਟਰੈਕਟਰ ਨਾਲ, ਕਿਹੜੇ ਗੇਅਰ 'ਚ ਪੱਟਦਾ?
ਇਹ ਤੀਜਾ ਲੋ।
ਤੀਜਾ ਲੋ।
ਹਾਂ।
ਚੌਥਾ ਇਹਦਾ ਟਾਪ ਜ਼ਿਆਦਾ ਹਾਈ ਹੋ ਜਾਂਦਾ ਹਨਾ, ਤੋਰਾ ਜ਼ਿਆਦਾ ਹੋ ਜਾਂਦਾ।
ਜ਼ਿਆਦਾ ਤੋਰਾ ਜ਼ਿਆਦਾ ਹੋ ਜਾਂਦਾ। ਹਾਂ, ਉਹ
ਤੇ ਰੀਪਰ ਜਦੋਂ ਚਲਾਉਂਦਾ ਰਿਹਾ ਉਦੋਂ ਕਿਹੜੇ ਗੇਅਰ 'ਚ?
ਚੌਥਾ ਲੋ।
ਜ਼ਿਆਦਾ ਇਹਦਾ ਮਤਲਬ ਹਲਾਂ ਤੇ, ਤਵੀਆਂ ਤੇ, ਰੀਪਰ ਤੇ ਟਾਪ ਲੋ ਹੀ ਲੱਗਦਾ।
ਟਾਪ ਲੋ, ਕਿਉਂਕਿ ਨਾ ਇਹਨਾਂ ਦੇ ਪੀਟੀਓ ਦੇ ਚੱਕਰ ਹੁੰਦੇ ਆ ਜ਼ਿਆਦੇ ਹਾਈ 'ਚ। ਇਹ ਮਹਿੰਦਰਾ ਪੀਟੀਓ ਹਮੇਸ਼ਾ ਲੋ 'ਚ ਹੀ ਆਇਆ, ਤੇ ਇਸ ਕਰਕੇ ਪੀਟੀਓ ਤੇ ਜ਼ਿਆਦੇ।
ਗੇਅਰ ਤੇਜ਼ ਤੇ ਪੀਟੀਓ ਸਲੋ ਐਂ ਆਇਆ।
ਹਾਂ ਹਾਂ,
ਹਾਂ, ਕਿਉਂਕਿ ਵੀ ਮਤਲਬ ਇਧਰੋਂ ਤੇਜ਼ ਭੱਜ ਪੈਂਦਾ ਤੇ ਉਹ ਪਿੱਛੇ ਉਹ ਗੱਲ ਬਣਦੀ ਨਹੀਂ ਸੀ।
ਬੰਦ ਬਾਹਲੇ ਜ਼ਿਆਦੇ ਚੱਕਰ ਪੀਟੀਓ ਤੇ ਕਰ ਦਿੰਦਾ ਇਹ, ਮਤਲਬ ਭੰਨਣ ਗੇਅਰ ਬਕਸ ਦਾ।
ਮੈਂ ਗੱਲ ਨਹੀਂ ਸਮਝਿਆ, ਪੀਟੀਓ ਤੇ ਜ਼ਿਆਦੇ ਆ ਚੱਕਰ, ਹਾਈ 'ਚ ਜ਼ਿਆਦੇ ਆ?
ਹਾਈ 'ਚ ਜ਼ਿਆਦੇ, ਲੋ 'ਚ ਸਹੀ ਕਰਦਾ ਇਹ।
ਅੱਛਾ, ਲੋ 'ਚ ਸਹੀ ਕਰਦਾ।
ਹਾਂ, ਇਹ 16 1700 1800 ਇੰਨੇ ਕੁ ਚੱਕਰਾਂ ਤੇ ਚਲਾਈਦਾ ਪੀਟੀਓ ਤੇ।
ਠੀਕ ਆ ਵੀਰੇ। ਮੈਂ ਕਹਿੰਦਾ ਵੀ
ਯਾਰ ਕਹਿਣਾ ਤੂੰ ਆਪ ਚਲਾਉਂਦਾ ਰਿਹਾ, ਤੈਨੂੰ ਕਹਿਣ ਦੀ ਕੀ ਲੋੜ।
ਉਹ ਮੈਂ ਨਾ ਦੱਸਾਂ ਤਾਂ ਤੈਨੂੰ ਪੁੱਛਦਾ ਪਿਆ।
ਆਪਾਂ ਬਾਬਾ ਬੁੱਢਾ ਸਾਹਿਬ ਗਏ ਸੀ, ਆਪਾਂ ਕਿੰਨਾ ਇਮੇਜਿਨ ਕੀਤਾ ਸੀ ਤੇਲ ਵੀ 12-1300 ਦਾ ਇਹ ਖਾਊਗਾ, ਇਹਨੇ ਜਵਾਨ 600 ਚ ਮੋੜ ਆਇਆ।
ਹਾਂ ਹਾਂ, ਮੇਰੇ ਵੀਰ ਨਾ ਕਈਆਂ ਨੇ ਮੰਨਣਾ ਨਹੀਂ ਹੁਣ ਵੀ 600 'ਚ ਟਰੈਕਟਰ ਮੋੜਿਆ। ਇਹ ਗੱਲ ਹੋਣੀ ਆਪਣੀ 10 10 11 ਇੱਥੇ ਕੁ ਜਿਹੇ ਹੋਣੀ ਹੈ ਨਾ।
ਇਹ ਹੋਣੀ ਆ 10 11 ਦੇ ਨੇੜੇ। ਬੜਾ ਚਾਅ ਹੁੰਦਾ ਸੀ, ਅਸੀਂ ਬਾਬਾ ਬੁੱਢਾ ਆਏ ਸਾਲ ਮੇਲੇ ਜਾਂਦੇ ਹੀ ਜਾਂਦੇ ਰਹੇ, ਦੋਵੇਂ ਭਰਾ ਦੇ ਨਾਲ ਸਾਡੇ ਯਾਰ ਬੇਲੀ, ਅਸੀਂ ਜਾਣਾ ਹੀ ਜਾਣਾ।
ਤੇ ਇਹ ਟਰੈਕਟਰ 5-600 ਚ ਮੁੜਨ ਵਾਲਾ। ਅਸੀਂ ਜਦੋਂ ਨਾ ਤਰਨ ਤਾਰਨ ਸਾਹਿਬ ਗਏ ਤੇ ਅਸੀਂ ਡਿੱਪ ਮਾਰੀ ਵਿੱਚ, ਅਸੀਂ ਵੇਖੀਏ ਵੀ ਤੇਲ ਇਹਨੇ ਖਾਧਾ ਹੀ ਨਹੀਂ ਪਤੰਦਰ ਨੇ।
ਅਸੀਂ ਨਾ ਇਹਦੀ ਟੈਂਕੀ ਫੁੱਲ ਕਰਾ ਕੇ ਲਗਾਏ ਸੀ ਵੀਰ, ਜੇ ਕੋਈ ਕਵੇ ਸ਼ੱਕ ਵਾਲੀ ਗੱਲ ਆ, ਟੈਂਕੀ ਇਹਦੀ ਅਸੀਂ ਫੁੱਲ ਕਰਾਈ ਸੀ ਉਹਨਾਂ ਸਮਿਆਂ ਚਲੋ ਡੀਜ਼ਲ ਦਾ ਰੇਟ ਘੱਟ ਹੋਊਗਾ, ਤੇ ਅਸੀਂ ਇਹ ਸ਼ੱਕ ਕੱਢਣ ਦੇ ਮਾਰਿਆਂ ਨੇ ਨਾ ਪਿੰਡ ਆ ਕੇ ਫੇਰ ਪੰਪ ਤੋਂ ਤੇਲ ਪਵਾਇਆ ਵੀ ਕਿੰਨਾ ਕੁ ਖਾਦਾ।
ਹਾਂ, ਘੱਟ ਸੀ। ਹਾਂ ਹਾਂ, ਇਹ ਨਾ ਕੀ ਖਾਧਾ ਸੀ ਇਹਨੇ।
600 ਰੁਪਏ ਇਹਦੀ ਟੈਂਕੀ ਉਛਲ ਗਈ ਸੀਗੀ।
ਤੇ ਕਰਮਾਂ ਵਾਲਾ ਨਾ, ਤੇ ਅਸੀਂ ਕਿਸੇ ਨੂੰ ਲਾਗੇ ਵੀ ਨਹੀਂ ਲੱਗਣ ਦਿੱਤਾ। ਮਹਿੰਦਰੇ ਦਾ ਤੁਹਾਨੂੰ ਪਤਾ ਹੀ ਆ,
ਚਾਬੀ ਪਾਣੇ ਸਾਡੇ ਕੋਲ ਹੁੰਦੇ ਸੀ, ਰੇਸ ਖੋਲ ਦੋ, ਇਹਦਾ ਆਹ ਕਰ ਦੋ, ਇਹ ਪਰ ਪਰਵਾਹ ਹੀ ਕੋਈ ਨਹੀਂ।
ਪਰਵਾਹ ਕੋਈ
ਜਦ ਦੀ ਮੈਂ ਸੁਰਤ ਸੰਭਾਲੀ ਵੀਰੇ, ਆਪਾਂ ਇਹਦੇ ਇੰਜਨ ਨੂੰ ਚਾਬੀ ਨਹੀਂ ਲਾਈ ਅਜੇ ਤਾਈਂ।
ਨਹੀਂ ਲਈ।
ਕੀ ਆਖ ਮਾੜਾ ਮੋਟ ਕਿਤੇ ਲੀਕਿੰਗ ਲੂਕਿੰਗ ਹੋ ਗਈ ਤਾਂ ਕਰਕੇ ਆ, ਨਹੀਂ ਤੇ ਨਹੀਂ ਲੋੜ ਨਹੀਂ ਹੈਗੀ ਕੋਈ।
ਰੇਸ ਰੂਸ ਤਾਂ ਉਹ ਤਾਂ। ਜਗਮੀਤ ਦੀ ਲਿਫਟ ਲੁਫਟ ਕਿਵੇਂ ਆ?
ਓਕੇ ਆ ਵੀਰੇ, ਲਿਫਟਾ ਟਰਾਲਾ 12 ਫੁੱਟਾਂ ਆਰਾਮ ਨਾਲ ਚੱਕਦਾ ਪਿਆ, ਬੜੇ ਆਰਾਮ ਨਾਲ।
ਓਕੇ ਆ। ਜੈਕ ਨਾਲ ਚੱਕ ਦਿੰਦਾ ਸੀ।
ਵਾਹਣ ਯਾਰ ਵਗਿਆ, ਵੀਡੀਓ ਮੇਰੇ ਕੋਲੇ ਹੈਗੀਆਂ, ਇਹ ਭੈਣ ਚ ਬੜੇ ਆਰਾਮ ਨਾਲ ਟਰੈਕਟਰ ਆਉਂਦਾ ਪਿਆ ਸੀਗਾ।
ਠੀਕ ਆ।
855 ਤੀਜੇ ਤੋਂ ਚੌਥੇ ਗੇੜੇ ਖੋਲਦਾ ਰਿਹਾ। ਉਹਦੇ ਮਗਰ ਟਰਾਲੀ ਸੀ, ਇਹਦੇ ਮਗਰ ਟਰਾਲਾ ਸੀ।
ਇਹ ਕਰਮਾ ਤੇ ਇਹ ਕਰਮਾਂ ਵਾਲਾ
ਇਹ ਤੀਜੇ ਲੋਹੇ ਲਾ ਕੇ ਰੇਸ ਜੀ ਕਰਕੇ ਚੁੱਪ ਕਰਕੇ ਬਹਿ ਜਾਈਦਾ ਸੀ, ਨਾ ਕੋਈ ਬ੍ਰੇਕ ਲਾਉਣ ਦੀ ਲੋੜ ਨਾ ਕੁਛ। ਹਾਂ, ਇਹਦੀ ਲਿਫਟ ਜ਼ਰੂਰ
ਜਿਹੜਾ ਅੱਜ ਰਿਵਿਊ ਅਸੀਂ ਕਰਦੇ ਪਏ ਨਾ, ਵੀਰਾਂ ਨੂੰ ਸਮਝ ਆ ਗਈ ਹੋਣੀ ਵੀ ਸਾਡਾ ਰਿਵਿਊ ਕਿਵੇਂ ਦਾ ਹੁੰਦਾ ਪਿਆ। ਇਹ ਸਾਡੀਆਂ ਨਾ ਸਿੱਧੀਆਂ ਜਿਹੀਆਂ ਗੱਲਾਂ ਹੀ ਨੇ, ਸਿੱਧੀਆਂ ਤੇ ਸਾਫ਼ ਜੀਆਂ। ਇਹ ਕੋਈ ਉਹ ਨਹੀਂ ਹੈਗਾ ਸੀ ਵੀ ਸਿਆਣੇ ਜੇ ਬੰਦੇ ਪਏ ਜਾਂ ਸਿੱਧਾ ਤੇ ਸਾਫ਼ ਜਿਹਾ ਹੈ।
ਓਲਾ ਨਹੀਂ ਗਾ। ਨਾ ਨਾ ਨਾ,
ਇਹ ਮੇਰਾ ਯਾਰ ਹੈ ਨਾ ਜਿਹੜਾ, ਇਹ ਦਿਲਦਾਰ ਏ।
ਅਸੀਂ ਯਾਰ ਇਹਦੀ ਕਮਾਈ ਤੋਂ ਬਹੁਤ ਕੁਛ ਖਾਧਾ ਪੀਤਾ।
ਹਾਂ, ਤੁਹਾਨੂੰ ਦੱਸ ਹੀ ਦਿੱਤਾ, ਕਰਮਾਂ ਵਾਲੇ ਨੇ ਜ਼ਮੀਨ ਬਣਾ ਕੇ ਦਿੱਤੀ, ਦੁਕਾਨਾਂ। ਬਜ਼ੁਰਗ ਚਲੋ ਰਿਟਾਇਰ ਆਇਆ ਸੀ ਨਾ ਆਪਣਾ?
ਪੈਨਸ਼ਨ ਰਿਟਾਇਰ ਸੀਗਾ।
ਪੈਨਸ਼ਨ ਰਿਟਾਇਰ ਫੌਜ ਚੋਂ। ਕਿੰਨੇ ਸਾਲ ਚ ਆ ਗਿਆ ਸੀ ਬਜ਼ੁਰਗ?
2003 ਚ ਹੀ।
2003 ਚ ਆ ਗਏ ਸੀ ਉਹ, ਹਨਾ? ਤੇ ਬਾਪੂ ਵੀ ਫੁੱਲ ਮਿਹਨਤੀ ਆ।
ਐਡੀ ਬਾਪੂ ਵੱਡਾ ਵੀਰਾ ਪੂਰਾ ਆਪਣੇ।
ਬਾਪੂ ਹੱਥ ਪੂਰਾ ਵੰਡਾਉਂਦਾ। ਹਾਂ, ਵੱਡਾ ਬੇਲੀ।
ਆਪਾਂ ਵੇਖੋ ਇਹਦੇ ਤੇ ਕੋਈ ਫਾਲਤੂ ਲਾਈਟ ਵੀ ਨਹੀਂ ਲਵਾਈ, ਉਹੀ ਲਾਈਟਾਂ, ਰੀਜਨਲ ਲਾਈਟਾਂ ਇਹਦੀਆਂ।
ਹਾਂ, ਇਹ ਉਹੀ ਗੱਲ ਹੈ ਵੀ ਸਿੱਧਾ ਸਾਦਾ, ਵੀ ਜ਼ਿਆਦਾ ਕੋਈ ਸ਼ੋਸ਼ੇਬਾਜ਼ੀ ਨਹੀਂ ਹੈ ਨਾ।
ਕੋਈ ਸ਼ੋਸ਼ੇਬਾਜ਼ੀ ਨਹੀਂ, ਆਰਾਮ ਨਾਲ। ਕੋਈ ਯਾਰ ਆਵਾਜ਼ ਦਾ ਇਹਦੀ ਤਾਂ ਇੰਨਾ ਨਸ਼ਾ ਨਾ, ਅਜੇ ਤਾਈਂ ਡੈਕ ਨਹੀਂ ਲਾਇਆ।
ਸਟਾਰਟ ਕਰੀ ਮਾੜਾ ਜਿਹਾ।
ਲੈ ਯਾਰ।
ਇਹ ਮਹਿੰਦਰਾ ਨਾ ਜਿਹੜਾ ਮਹਿੰਦਰਾ, ਹਾਏ, ਇੱਕ ਮਿੰਟ ਜਗਮੀਤ, ਰੇਸ ਕਰੀ, ਫੇਰ ਕਰੀ, ਕਰ ਦੇ ਬੰਦ। ਯਾਰ ਜਗਮੀਤ, ਮਹਿੰਦਰੇ ਦੇ ਟਰੈਕਟਰ ਨਾ ਸੁੱਚ ਕੱਢ ਦੇ, ਤੇਲ ਵਾਲੇ ਪਾਸਿਓਂ ਬੜਾ ਸੁੱਖ ਆ ਇਹਨਾਂ ਦਾ, ਹਨਾ?
ਬੜਾ ਸੁੱਖ ਯਾਰ, ਨਜ਼ਾਰਾ ਹੀ ਆ। 5 ਲੀਟਰ ਦੀ ਪੀਪੀ ਪਾਓ, ਕਿੱਲਾ ਵਾਹੋ,
ਹਾਂ,
ਵੇਖਣ ਦੀ ਨਹੀਂ ਲੋੜ। ਸੁਹਾਗੇ
ਜਿਹੜੇ ਮੇਰੇ ਵੀਰ ਨਾ ਉਹੀ ਗੱਲ 90 ਤੋਂ ਪਹਿਲਾਂ ਵਾਲੇ ਹੋਣਗੇ, ਇਹ ਗੱਲ ਉਹਨਾਂ ਨੂੰ ਸਮਝ ਆ ਜਾਏਗੀ। ਜਿਹੜੇ ਮੇਰੇ ਵੀਰ ਅੱਜ ਕੱਲ੍ਹ ਵਾਲੇ ਵੀਡੀਓ ਦੇਖਣਗੇ ਨਾ, ਤੇ ਉਹ ਸ਼ਾਇਦ ਸਾਨੂੰ ਕਮਲੇ ਹੀ ਕਹਿਣ।
ਨਹੀਂ, ਇਹ ਕਾਂਲੇ ਵਾਲੀ ਗੱਲ ਨਹੀਂ, ਇਹ ਦੇਸੀ ਤੇ ਜਗਾੜੂ ਚੀਜ਼ ਆ, ਸਿੱਧਾ
ਹਾਂ, ਸਿੱਧਾ। ਤੇ ਇਹ ਟਰੈਕਟਰ ਫਿਰ ਇੱਕ ਗੱਲ ਹੋਰ ਆ, ਇਹਨਾਂ ਦੀ ਮੰਗ ਅੱਜ ਵੀ ਉਵੇਂ ਆ।
ਉਵੇਂ ਹੀ।
ਇਹਨਾਂ ਦੀ ਕੋਈ ਮਾਰਕੀਟ ਨਹੀਂ ਘਟੀ, ਕੋਈ ਇਹਨਾਂ ਦੀ ਰੀਸੇਲ 'ਚ ਕੁਛ ਨਹੀਂ। ਇਹ ਨਹੀਂ ਵੀ ਇਹਨਾਂ ਦਾ ਕੋਈ ਸਮਾਨ ਨਹੀਂ ਮਿਲਣਾ, ਹਨਾ?
ਨਾ ਨਾ, ਤੁਰੇ ਜਾਓ ਜੋ ਮਰਜੀ ਯਾਰ, ਰੱਬ ਨਾ ਕਰੇ, ਇਹ ਤਾਂ ਕਰਮਾਂ ਵਾਲਾ ਕਦੀ ਰੁਕਿਆ ਹੀ ਨਹੀਂ।
ਤੁਰੇ ਜਾਂਦੇ ਜਿੱਥੋਂ ਮਰਜ਼ੀ, ਜੋ ਮਰਜ਼ੀ ਖਰੀਦ। ਹੂੰ
ਜੇ ਕਿਤੇ ਵੀ ਆਪਾਂ ਰੁਕ ਗਏ ਨਾ, ਤੁਰੇ ਜਾਓ ਤੁਰੇ ਆਓ।
ਹੂੰ ਹੂੰ
ਸਭ ਤੋਂ ਵੱਡੀ ਗੱਲ ਜੱਟ ਸੌਦਾ ਇਹਦੇ 'ਚ ਕੀ ਆ, ਇਹ ਨਹੀਂ ਭੈਣ ਚੋਦ ਮਿਸਤਰੀ ਸੱਦਣਾ ਏ, ਮਾੜੀ ਮੋਟ ਪ੍ਰੋਬਲਮ ਦਾ ਬੰਦਾ ਆਪ ਹੀ ਕਰ ਲੈਂਦਾ ਸਿੱਧਾ।
ਹੂੰ ਹੂੰ ਸਿੱਧਾ ਸਿੱਧਾ।
ਕੋਈ ਵੱਡੀ ਗੱਲ ਨਹੀਂ, ਸਰਵਿਸ ਸੁਰਵਿਸ ਇਹਦੀ ਆਪ ਹੀ ਕਰ ਕੁਰ ਜਾਈਦੀ।
ਗਾਲ ਵਾਸਤੇ ਮਾਫੀ, ਪੰਜਾਬੀਆਂ ਦੇ ਮੂੰਹ ਤੇ ਗਾਲ ਚੜੀ ਹੁੰਦੀ, ਉਹਦੇ ਤੋਂ ਆਪਾਂ ਪਹਿਲਾਂ ਹੀ ਮਾਫੀ ਮੰਗਦੇ ਹਨਾ ਵੀ ਜਗਮੀਤ, ਅਸੀਂ ਗਾਂਹ ਤੋਂ ਪਰਹੇਜ਼ ਕਰਾਂਗੇ।
ਹਾਂਜੀ ਹਾਂਜੀ ਹਾਂਜੀ।
ਮੈਂ ਵੀਰ ਨੂੰ ਰੋਕ ਦੇਣਾ। ਇਹ ਮੈਂ ਵੀਡੀਓ 'ਚ ਕੋਈ ਕੱਟ ਨਹੀਂ ਗੱਲ ਆਉਣਾ, ਇਹ ਤੁਹਾਨੂੰ ਐਂ ਹੀ ਸਾਰੀ ਸੁਣਾਉਣੀ ਆਪਾਂ ਜੋ ਅਸੀਂ ਗੱਲਾਂ ਕਰਦੇ ਪਏ ਨਾ। ਪਹਿਲੀ ਵੀਡੀਓ ਹੋਊਗੀ ਜਿਹੜੀ ਤੁਹਾਡੇ ਕੋਲ ਬਿਨਾਂ ਕੱਟ ਦੀ ਡਾਇਰੈਕਟ ਆਏਗੀ। ਤੇ ਜਗਮੀਤ, ਦੀਆਂ ਲਾਈਟਾਂ ਲੂਟਾਂ ਨਾਲ ਦੀਆਂ ਹੀ ਆ, ਓਰੀਜਨਲ ਹੀ ਹੈ ਨਾ?
ਨਾਲ ਦੀਆਂ ਵੀਰੇ, ਹਾਂਜੀ ਸਭ ਕੁਛ।
ਆਇਆ ਉਹ ਪਿੱਛੋਂ ਦਿਖਾਈਏ। ਵੀਰ ਨਾ ਕੰਮ ਉੱਥੇ ਕਰਾ, ਕਿੰਨੇ ਕਿੱਲਿਆਂ ਚ ਲਾ ਕੇ ਆਂਦਾ ਕਰਾ?
8 ਕਿੱਲੇ ਵੀਰੇ, 2 ਕਿੱਲਿਆਂ ਜੋ ਆਪਾਂ ਮਿੱਟੀ ਚੁੱਕੀ, ਕਮ ਸੇ ਕਮ 400 ਟਰਾਲੀ ਪਾਈ ਆ ਤੇ ਕਿਰਾਇਆਂ ਨਾਲ ਜਿਹੜੀ ਖਿੱਚਦੇ ਰਹੇ ਆ, 5 ਦਿਨ ਅਸੀਂ ਟੋਟਲ ਲਾ ਕੇ ਆਏ ਆ।
ਪਿੱਛੋਂ ਹਿੱਸੇ ਹੁੱਸੇ ਦਾ ਸਾਰਾ ਕੁਝ ਨਾਲ ਦਾ ਇਹਦਾ।
ਨਾਲ ਦਾ ਹੀ।
ਸਾਰਾ ਕੁਛ ਹੀ, ਇਹ ਨਹੀਂ ਹੈਗਾ ਵੀ ਇਹਦਾ ਕੁਝ ਚੇਂਜ ਆ, ਸਾਰਾ ਕੁਛ ਐਨ।
ਆਹ ਹੁੱਕ ਜ਼ਰੂਰ ਆਪਾਂ ਇਦਾਂ ਲਵਾਤੀ ਸੀ।
ਅੱਛਾ, ਇਹ ਚੇਂਜ ਆ?
ਇਹ ਉੱਚੀ ਨੀਵੀਂ ਕਰਨ ਲਈ, ਹਾਂ।
ਇਹਦੀ ਉੱਚੀ ਨੀਵੀਂ ਆਉਂਦੀ ਨਹੀਂ?
ਹਾਂ।
ਇਹ ਤਾਂ ਸਿੱਧੀ ਆਉਂਦੀ ਆ।
ਸਿੱਧੀ ਆਉਂਦੀ ਸੀ। ਇਹ ਉੱਚੀ ਨੀਵੀਂ ਤੋਂ ਕਰਨ ਕਰਕੇ ਅਸੀਂ ਇਹ ਕੰਮ ਕੀਤਾ।
ਚਲੋ ਜਿਹੜੀ ਚੀਜ਼ ਲੋੜ ਆ।
ਲੋੜ ਜ਼ਰੂਰਤ ਚਕੀਜਦੇ ਆ ਨਾ ਮਿੰਦਰੇ ਹੌਲੇ ਆ।
ਇੱਕ ਚੀਜ਼ ਇੱਕ ਇੱਕ ਚੀਜ਼ ਹੋਰ ਦਿਖਾਉਣਾ ਮੈਂ, ਆਹ ਦਿਖਾਈ ਜਗਮੀਤ ਆਪਣੇ ਇਹਨਾਂ ਨੂੰ। ਜਿਵੇਂ ਨਾ ਆਪਾਂ ਘਰੇ ਉਹ ਸੱਬਲ ਨਹੀਂ ਬਣਾਉਂਦੇ ਹੁੰਦੇ ਕਿੱਲੇ ਕੁੱਲੇ ਗੱਡਣ ਨੂੰ, ਤੇ ਪਰ ਇਹ ਮਜ਼ਬੂਤ ਦੇਖ ਲਓ ਕਿੰਨੀ ਨਿੱਗਰ ਹੋਏਗੀ ਵੀ।
ਆ
ਇਹ ਓਰੀਜਨਲ ਆ ਨਾ?
ਓਰੀਜਨਲ ਵੀਰੇ।
ਜਮਾਂ ਹਨਾ?
ਹਾਂ।
ਲੈ ਦੇਖ ਲੈ ਵੀ ਝੋਟਾ।
ਆ ਜ਼ਰੂਰ ਆਪਾਂ ਬਦਲੀ।
ਆ ਚੇਂਜ, ਇਹ ਖੋਲਣ ਖਾਲਣ ਕਰਕੇ ਖਰਾਬ ਹੋ ਗਈ ਹੋਣੀ।
ਹਾਂ, ਇਹ ਉਹ ਨਾ ਇਹਦੀ ਬਹੁਤ ਕਰੜੀ ਹੁੰਦੀ ਆ, ਮਿੱਟੀ ਫਸਦੀ ਸੀ ਨਾ ਜਦੋਂ, ਉਦੋਂ ਉੱਚੀ ਨੀਵੀਂ ਨਹੀਂ ਸੀ ਲਿੰਕ ਹੁੰਦੀ, ਇਹ ਚੇਂਜ ਕਰਤੀ।
ਅੱਛਾ, ਤੇ ਫਿਰ ਤੂੰ ਚੇਂਜ ਕਰਤੀ। ਵੈਰੀ ਗੁੱਡ ਵੀਰ।
ਉਹ ਮਾੜਾ ਮੋੜ ਤਾਂ ਐਡਾ ਪੁਰਾਣਾ ਬਜ਼ੁਰਗ ਆ ਇਹ।
ਨਹੀਂ ਨਹੀਂ, ਇਹ ਗੱਲ ਸਿਆਣੀ ਆ, ਦੱਸਣਾ ਵੀ ਸੱਚ ਚਾਹੀਦਾ।
ਨਹੀਂ ਨਹੀਂ, ਗਲਤ ਗੱਲ ਕਿਉਂ ਕਹਿਣੀ
ਇਹਦੀ ਕਲੱਚ ਪਲੇਟ ਤੂੰ ਕਿੰਨੇ ਚਿਰ ਪਿੱਛੋਂ ਪਾਈ ਕਿ
ਮਾਈ ਭਰਾਵਾ, ਮੈਨੂੰ ਤਾਂ ਪਤਾ ਨਹੀਂ ਇਹਦੀ ਬਦਲੀ ਵੀ ਆ ਕਿ ਨਹੀਂ ਬਦਲੀ।
ਨਹੀਂ ਬਦਲੀ?
ਨਾ,
ਤੇ ਤੂੰ ਨਹੀਂ ਕਦੇ ਪਾਈ ਪੂਈ?
ਆਪਾਂ ਤਾਂ ਨਹੀਂ।
ਇਹ ਕਦੋਂ ਦਾ ਚਲਾਉਂਦਾ ਪਿਆ ਤੈਨੂੰ?
ਆਪਾਂ 6 ਛੂ ਹੀ ਸੰਭਲ ਗਏ ਸੀ।
ਹਾਂ ਹਾਂ, ਉਦੋਂ ਬਾਅਦ
ਮੈਂ 9 ਚ ਮੇਰੀ ਪਲੱਸ 2 ਹੋ ਗਈ, 6 ਛੂ ਚ ਆਪਾਂ ਸੰਭਲ ਗਏ।
ਤੇ ਨਾਲ ਦੀ ਕਲੱਚ ਪਲੇਟ ਕਿ ਡੈਡੀ ਨੇ ਬਦਲਾਤੀ ਹੋਵੇ, ਬਦਲਾਤੀ ਹੋਵੇ, ਤੈਨੂੰ ਨਹੀਂ ਪਤਾ।
ਹਾਂ, ਇਹ ਬਦਲਾ ਮੇਰੇ ਨਹੀਂ ਬਈ, ਮੇਰੇ ਧਿਆਨ ਚ ਨਹੀਂ, ਡੈਡੀ ਨੇ ਅੱਛਾ, ਮੇਰਾ ਵੱਡਾ ਭਰਾ ਨਹੀਂ ਇੰਨਾ ਚਲਾਉਂਦਾ ਟਰੈਕਟਰ ਸਾਹਿਬ, ਵਾਹੀ ਵੂਹੀ ਦਾ ਪਤਾ ਹੀ ਆ ਯਾਰ, ਬੇਲੀ ਕੋਈ ਸੱਜਣ ਮੇਰੇ ਵੇਖਦੇ ਵੀ ਹੋਣਗੇ ਵੀ ਵਾਹੀ ਵੂਹੀ ਦੇ ਕੰਮ 'ਚ ਮੈਂ ਹੀ ਵਾਹੀ ਨੂੰ ਜ਼ਿਆਦਾ ਆਪਾਂ ਸ਼ੌਂਕ ਨਾਲ ਕਰਦੇ ਆ।
ਹਾਂ ਹਾਂ, ਹੂੰ, ਨਹੀਂ ਪਤਾ ਹੀ ਹੈ ਜਗਮੀਤ। ਹਾਂ, ਇਹ ਤਾਂ ਹੂੰ
ਟਰੈਕਟਰ ਹੋਰ ਵੀ ਕੋਈ ਵੀਰ ਭਰਾ ਸੋਚੇ ਵੀ ਨਹੀਂ ਲੈਣ ਦੀ ਔਕਾਤ ਬੜੀ, ਪਰ ਇਹ ਨਹੀਂ ਦੇਣਾ, ਇਹ ਰੱਖਣਾ ਗਹਿਣਾ ਹੀ ਆ।
ਹੂੰ ਨਹੀਂ, 855 ਵੀ ਵੀਰ ਕੋਲ ਹੈਗਾ, ਚਲਾਉਂਦਾ ਉਹ ਵੀ।
ਚਲਾਈ ਦਾ ਪਰ ਸਵਾਦ ਇਹ ਹੀ ਆਉਂਦਾ ਯਾਰ ਇਹਦਾ ਇੱਕੋ ਗਾ, ਇਹਨੂੰ ਗਰੀਸ ਕਰਾਓ, ਇਹ ਪਾਵਰ ਆ।
ਹਾਂ, ਪਰ ਜਿਹੜਾ ਸਵਾਦ ਹੈ ਜਿਹੜਾ ਇਹਦੇ ਚ ਗੱਲ ਸੱਚ ਆਹੋ ਯਾਰ, ਇਹ ਤਾਂ ਬਿਨਾ ਪਾਵਰ ਤੋਂ ਤੇ ਤੈਨੂੰ ਔਖਾ ਨਹੀਂ ਲੱਗਦਾ?
ਕੋਈ ਔਖਾ ਨਹੀਂ ਭਰਾਵਾ, ਪਾਵਰ ਵਾਂਗੂ ਹੀ 855 ਭੈਣ ਚ ਭਾਰਾ ਲੱਗਦਾ, ਇਹ ਰੈਲਾ ਲੱਗਦਾ। ਇਹ ਅੱਗੋਂ ਹੌਲੇ ਜਦੋਂ ਪਿੱਛੇ ਸੰਦ ਪੈ ਜਾਂਦਾ ਨਾ, ਮਾੜਾ ਜਿਹਾ ਪਿੱਛੋਂ ਦਬਾਅ ਹੋ ਜਾਂਦਾ ਤੇ ਬਹੁਤ ਰੈਲੇ ਹੋ ਜਾਂਦੇ।
ਹੂੰ, ਇਹ ਜਮਾਂ ਰੈਲੇ ਹੋ ਜਾਂਦੇ,
ਫੇਰ ਵੱਡੀ ਗੱਲ ਇਹ ਆ, ਮਰਲਾ ਵਾਲਾ, ਦੋ ਵਾਲਾ, ਤਿੰਨ ਵਾਲਾ, ਇਹ ਛੋਟੇ ਜਿਹੇ ਹੈਗੇ, ਉੱਥੇ ਘੁੰਮ ਜਾਂਦੇ।
ਉੱਥੇ ਹੀ ਘੁੰਮ ਜਾਂਦੇ। ਦੂਜਾ ਜਿਹੜਾ ਵੱਡਾ ਟਰੈਕਟਰ ਆ ਉਹ ਮੁੜਦਾ ਨਹੀਂ ਛੇਤੀ।
ਮੁੜਦਾ ਫੇਰ ਇਹਦੇ ਮਾਰ ਸੰਦ ਪਾਉਣਾ ਬੜਾ ਸੌਖਾ, ਜੋ ਮਰਜ਼ੀ ਪਾਓ ਮਿੰਟੋ ਮਿੰਟ ਹੀ।
ਹੂੰ
ਤੇਰੇ ਸਾਹਮਣੇ ਹੁਣੇ ਟਰਾਲਾ ਲੱਦਾ ਖੜਾ ਸੀਗਾ, ਉਹ ਸਮਾਨ ਸਮੂਨ ਉੱਥੋਂ ਵਾਲਾ, ਤੇ ਮਿੰਟ ਇੱਕ ਚ ਤੇਰੇ ਕੋਲ ਆ ਗਏ।
ਹੂੰ, ਸਹੀ ਆ। ਜਗਮੀਤ, ਇਹਦੀਆਂ ਬ੍ਰੇਕਾਂ ਬਰੂਕਾਂ ਦਾ ਕੋਈ ਕੰਮ ਕਰਾਇਆ ਕਦੇ?
ਹਾਂ, ਬ੍ਰੇਕ ਦਾ ਕਰਾਓ ਜੀ, ਕਰਾਉਣਾ ਉਹ ਫਿਰ ਆਪਾਂ ਅੰਦਰਲੀ ਬ੍ਰੇਕ ਜ਼ਿਆਦਾ ਯੂਜ਼ ਆ।
ਕਰਾਇਆ?
ਪਿਛਲੇ ਸਾਲ ਨਾ ਮੱਕੀ 'ਚ ਪਾਣੀ ਬਹੁਤ ਜ਼ਿਆਦਾ ਸੀ, ਟਰੈਕਟਰ ਹਿੱਸੇ ਤਾਂ ਹੀ ਖੁੱਭਦੇ ਰਹੇ ਆ।
ਹੂੰ, ਠੀਕ ਆ। ਇਹਦੇ ਪਾਣੀ ਪੈਣ ਦੀ ਦਿੱਕਤ ਹੈਗੀ?
ਪਾਣੀ ਯਾਰ ਉਦੋਂ ਪਿਆ, ਉਦੋਂ ਖਰਾਬ ਬਹੁਤ ਹੀ ਜ਼ਿਆਦਾ, ਕਿਉਂਕਿ ਪਾਣੀ ਇੰਨਾ ਇੰਨਾ ਤਾਂ ਹੋ ਗਿਆ ਸੀਗਾ ਜ਼ਮੀਨ ਦਾ।
ਉਦੋਂ ਪਿਆ ਖਰਾਬ, ਉਹ ਨਾ ਇਹਦੀ ਰਬੜ ਉਹ ਖਰਾਬ ਹੋਏਗੀ, ਉੱਥੋਂ ਪੈ ਗਿਆ ਹੋਣਾ।
ਹਾਂ, ਉੱਥੋਂ ਪੈ ਗਿਆ ਇਹ।
ਹੂੰ, ਦੋਵੇਂ ਫਿਰ ਚੇਂਜ ਕਰਾਈਆਂ ਕਿ ਇੱਕ?
ਇਹ ਫਿਰ ਦੋਵੇਂ ਹੀ ਕਰਾਤੀਆਂ ਇਕੱਠੀਆਂ ਵੀ ਇੱਕੋ ਹੀ ਲੱਗਣ, ਤਾਂ ਕਰਕੇ।
ਹੂੰ, ਕਿੰਨੇ ਪੈਸੇ ਲੱਗੇ ਸੀ ਇਹਦੇ, ਕੋਈ ਪਤਾ?
ਇਹ ਮੇਰੇ ਹਿਸਾਬ ਨਾਲ 2200-2400 ਦੇ ਵਿੱਚ ਵਿੱਚ ਇਹਦਾ ਕੰਮ।
22-2400 ਚ ਸਸਤਾ ਹੀ।
ਹਾਂ, ਇਹ ਵੀ ਇਨਕਲੂਡਿੰਗ ਉਹਦੀ ਮਿਸਤਰੀ ਦੀ ਲੇਬਰ 22-23 ਇੰਨਾ ਹੀ ਲਾਏ ਸੀ, ਐਵੇਂ ਕਹੀ ਜਾਈਏ ਵੀ ਪਤਾ ਨਹੀਂ।
ਲੇਬਰ 2200, 22,000 ਲਾਤਾ ਹੈ।
ਤੇ ਇਹ ਜਗਮੀਤ ਸਿੰਗਲ ਕਲੱਚ ਹੀ ਆ ਨਾ?
ਸਿੰਗਲ ਵੀਰੇ।
ਇਹ ਸਿੰਗਲ ਆ ਹਨਾ?
ਹਾਂ।
ਤੇ ਜਿਹੜਾ ਤੂੰ ਮਗਰੋਂ ਕਰਚਿਆਂ ਵਾਲੀ ਕੰਮ ਇਹ ਤੋਂ ਲੈਂਦਾ ਸੀ ਤੇ ਉਦੋਂ ਡਬਲ ਕਲੱਚ ਦੀ ਜ਼ਰੂਰਤ ਨਹੀਂ?
ਉਹ ਲੋਡ ਨਹੀਂ, ਇੰਨਾ ਰਫ ਐਂਡ ਟਫ, ਲੋਕਾਂ ਨੂੰ ਪਤਾ, ਕੋਈ ਬੰਦਾ ਰਾਤ ਦੇ 1-1 2-2 ਵਜੇ ਤਾਈਂ ਨਹੀਂ ਕਰਚੇ ਵੱਢਦਾ ਰਿਹਾ ਹੋਣਾ। ਮੈਂ ਆਪਦੇ ਘਰ ਦੇ ਨੇੜੇ ਆ ਕੇ ਜਿਹੜੇ ਮੇਰੇ ਲਾਗੇ ਤਾਗੇ ਆਂਢੀ ਗੁਆਂਢੀ ਸੀ, ਉਹਨਾਂ ਦੇ ਭੜਕਾ ਦਿੰਦਾ ਹੁੰਦਾ ਸੀ, ਚੱਲ ਵੀ।
ਨਹੀਂ, ਮੇਰੇ ਪੁੱਛਣ ਦਾ ਮਤਲਬ ਇਹ ਆ ਵੀ ਕਲੱਚ ਜਿਵੇਂ ਸਿੰਗਲ ਆ।
ਨਹੀਂ ਨਹੀਂ, ਦਿੱਕਤ ਕੋਈ ਨਹੀਂ ਆਉਂਦੀ, ਉਹ ਆਦਤ ਪੈ ਜਾਂਦੀ ਹੈ।
ਕੋਈ ਦਿੱਕਤ ਨਹੀਂ। ਹਾਂ, ਉਹ ਤੂੰ ਉਸ ਹਿਸਾਬ ਨਾਲ ਗੇਅਰ ਦਵਾ ਦਵਾ ਕੱਢ ਕੇ ਤੇ ਉਹ ਐਡਜਸਟਮੈਂਟ ਕਰ ਲੈਂਦਾ ਸੀ ਨਾ।
ਹਾਂ, ਬਦਲਦੇ ਹੀ ਰਹੇ। ਉਹ ਪਤਾ ਕੀ ਹੁੰਦਾ, ਰੀਪਰ ਥੱਲੇ ਰੱਖ ਦੋ, PTO ਖਲੋ ਗਿਆ, ਗੇਅਰ ਬਦਲ ਦੋ।
ਹੂੰ
ਜੇ ਆਪਾਂ ਥੋੜਾ ਜਿਹਾ ਰੀਪਰ ਜਾਂ ਕੋਈ ਵੀ ਰੂਟਾਵੇਟਰ ਵੀ ਚੁੱਕਾਂਗੇ ਨਾ, ਉਹ ਜਿੰਨਾ ਚਿਰ ਖੜਦਾ ਨਹੀਂ ਓਨਾ ਚਿਰ ਗੇਅਰ ਨਹੀਂ ਲੈਣਾ ਟਰੈਕਟਰ ਨੇ।
ਹੂੰ ਹੂੰ।
ਇਹ ਚੀਜ਼ ਆ, ਇਹ ਦਿਮਾਗ ਨਾਲ ਥੋੜਾ ਜਿਹਾ ਚਲਾਉਣੇ ਪੈਂਦੇ ਆ, ਪਰ ਚਲਾਉਣ 'ਚ ਬੜਾ ਹੀ ਸੌਖੇ ਆ।
ਅੱਜ ਕੱਲ ਜਿਹੜੇ ਵੀਰਾਂ ਕੋਲੋਂ ਨਵੇਂ ਟਰੈਕਟਰ ਹੋਣਗੇ, ਉਹਨਾਂ ਨੂੰ ਚਲਾਉਣਾ ਔਖਾ ਲੱਗੂ ਹਨਾ?
ਬਹੁਤ ਯਾਰ। ਉਹਨਾਂ ਨੇ ਕਹਿਣਾ ਇਹ ਕੀ ਭੈਣ ਚੋਦ, ਨਾ ਤੁਰਦਾ ਨਾ ਕਰਦਾ। ਗੱਲ ਇਹ ਸੈਟੀਸਫੈਕਸ਼ਨ ਨਹੀਂ ਹੈਗੀ ਲੋਕਾਂ ਨੂੰ ਅੱਜ ਕੱਲ੍ਹ, ਜ਼ਮੀਨ ਵਾਹੁਣ ਨਾਲ ਨਹੀਂ, ਸਪੀਡ ਨਾਲ ਆ, ਇੱਥੋਂ ਅਗਲੇ ਬੰਨੇ, ਉੱਥੋਂ ਪਿਛਲੇ ਬੰਨੇ, ਕੁਛ ਲੱਗੇ ਨਾ।
ਹੂੰ। ਭਜਾਉਣ ਨਾਲ ਆ, ਮਗਰ ਭਾਵੇਂ ਕੋਈ ਲੱਗੇ ਨਾ ਲੱਗੇ।
ਸੰਦ ਚਲਾਓ, ਸਲੋ ਚਲਾਓ, ਪਿੱਛੇ ਪੈਲੀ ਵਗਣੀ ਚਾਹੀਦੀ। ਆਪਾਂ ਪੈਲੀ ਵਾਹੁਣ ਵੜੇ, ਆਪਾਂ ਇੱਥੇ ਤੇਲ ਥੋੜਾ ਫੂਕਣਾ ਯਾਰ, ਇਹੀ ਕਾਰਨ ਆ ਇਹ ਤੇਲ ਘੱਟ ਖਾਂਦਾ।
ਹੂੰ ਹੂੰ
ਆਪਾਂ ਨੂੰ ਇਹ ਨਹੀਂ ਵੀ ਚੌਥੇ ਲੋਚ ਲਾਤਾ, ਫੁੱਲ ਕਰ ਦਈਏ ਰੇਸ, ਮੂੰਹ ਪਿੱਛੇ ਧਿਆਨ ਨਹੀਂ ਤੇ ਅੱਗੇ ਭੱਜੇ ਫਿਰੋ।
ਹੂੰ। ਕਿੰਨੇ ਚੱਕਰਾਂ ਤੇ ਵਾਹੁਣਾ ਨਾ?
17 1800 ਬਸ, 17 1800 ਦੇ ਤੇ ਵੀ।
17 1800। ਲਓ ਜੀ, ਇੱਕ ਨਾ ਹੋਰ ਬੜੀ ਵੱਡੀ ਗੱਲ ਆ, ਅੱਜ ਕੱਲ ਇੰਜਨ ਕਿੱਡੇ ਕੁ ਆਉਂਦੇ, ਏਡੇ ਏਡੇ। ਇਹਦਾ ਇੰਜਨ ਹੀ ਪਤੰਦਰ ਦਾ ਐਡਾ ਇੰਜਨ ਹੈ।
ਆ ਵੇਖੋ।
ਇਹ 4 ਸਿਲੰਡਰ ਆ ਨਾ?
ਹਾਂਜੀ,
ਪਤੰਦਰ ਦਾ ਇੰਜਨ ਹੀ ਬੜਾ ਤਕੜਾ ਇਹਦਾ। ਤੇ ਇਹਦੇ 'ਚ ਮੋਡੀਫਿਕੇਸ਼ਨ ਤਾਂ ਹੋ ਜਾਂਦੀ ਜੇ ਕਿਸੇ ਨੇ ਕਰਨੀ।
ਉਹ ਕਰ ਲੈਣ ਯਾਰ ਜਿੰਨੇ ਕਰਨੀ।
ਕੀ ਕੀ ਹੋ ਜਾਂਦਾ ਇਹਦੇ 'ਚ, ਕੀ ਚੇਂਜ ਕਰਦੇ ਹੁੰਦੇ ਆ?
ਯਾਰ। ਪੰਪ ਐਡਵਾਂਸ ਅਡੂੰਸ ਕਰ ਜਾਂਦੇ ਆ, ਜਾਂ ਪਿਸਟਨ ਪੁਸਟਨ ਚਾ ਪਾ ਲਏ ਵੱਡੇ 575 ਦੇ, ਜਾਂ ਕਈ ਇੰਜਣ ਹੀ ਰਖਾ ਦਿੰਦੇ ਵੱਡਾ 85 85 ਦਾ।
85 ਦਾ ਇੰਜਨ ਰਖਾ ਦਿੰਦੇ ਆ।
ਆਹ ਕੁਛ ਹੀ ਆ, 85 ਦਾ ਰਖਾ ਕੇ ਆ। ਮੇਰੇ ਗੁਆਂਢੀ ਆ, ਉਹਨੇ 13 ਦੇ ਟਾਇਰ ਇਹਨੂੰ ਪਵਾਏ ਹੋਏ ਆ, ਇਹ ਸੇਮ ਮਾਡਲ ਆ।
ਹੂੰ। ਤੇ ਉਹ ਤਾਂ ਅੱਛਾ, ਤੇ ਤੋਰਾ ਵੱਧ ਗਿਆ ਹੋਣਾ ਉਹਦਾ, ਹੋਰ ਟਾਪ ਲੋਚ ਦਾ ਉਹ ਤਾਂ ਦਬਦਾ ਦੁਬਦਾ ਨਹੀਂ?
ਉਹ ਯਾਰ ਦਬਦਾ ਦੁਬਦਾ ਤਾਂ ਨਹੀਂ, ਪਰ ਉਹ ਸਵਾਦ ਨਹੀਂ, ਤੇਲ ਖਰਚਾ ਵਧਾ ਗਿਆ ਥੋੜਾ ਜਿਹਾ।
ਉਹ ਹਾਂ, ਕਿਉਂਕਿ ਇਹ ਕੰਪਨੀ ਵੱਲੋਂ ਜਿਹੜੀ ਚੀਜ਼ ਆਈ ਫਿਰ ਹਨਾ।
ਮੈਨੂੰ ਵੀ ਕਹਿੰਦੇ ਸੀਗੇ ਟਾਇਰ ਟੂਰ ਤਾਂ ਚਲੋ ਬਦਲਾਉਣੇ ਹੀ ਪੈਂਦੇ, ਘਸਦੇ ਆ ਅਕਸਰ, ਵਾਹੁਣਾ ਏ।
ਹੂੰ, ਉਹ ਤਾਂ ਜਿਹੜੀ ਚੀਜ਼ ਹਾਂ
ਤੇ ਆਪਾਂ ਤਾਂ ਇਹੀ ਪਵਾਏ ਕਿਉਂਕਿ ਆਪਾਂ ਜੀ
ਤੈਨੂੰ ਤੇਰੀ ਸੈਟੀਸਫੈਕਸ਼ਨ ਆ ਨਾ, ਤੂੰ ਖੁਸ਼ ਆ।
ਖੁਸ਼ ਯਾਰ, ਨਾਲੇ ਆਦਤ ਬਣ ਜਾਂਦੀ ਆ।
ਲਓ ਜੀ ਦਰਸ਼ਕ ਵੀਰੋ, ਦੱਸਿਓ ਸਾਡੀ ਸੀ ਸੱਚ। ਇਹਦੇ ਲਿਫਟ ਦੇ ਕੰਟਰੋਲਰ ਦਾ ਦੱਸ, ਵਧੀਆ ਕੰਮ ਕਰਦਾ
ਉਹ ਤਾਂ ਯਾਰ ਸਭ ਤੋਂ ਸੌਖਾ, ਸਭ ਤੋਂ ਸੌਖਾ।
ਹੈਂ? ਨਾ ਦਿਖਾਈ ਇੱਧਰ ਦੀ, ਉਧਰ ਜਾ, ਉਧਰ ਚੱਲ ਜਾ।
ਆ ਵੇਖੋ ਦੋ ਲੀਵਰ ਆ ਲਾਲ ਜਿਹਾ,
ਹਾਂ।
ਆਹ ਦੇਖੋ ਦੋ ਲੀਵਰ ਆ, ਜਿੱਥੇ ਵਾਹੁਣਾ ਜਿੰਨੀ ਡੂੰਘੀ ਕਰਨੀ ਆ, ਉਹ ਪਰਲੇ ਲੀਵਰ ਉਹ ਕੰਟਰੋਲਰ ਹੋ ਗਿਆ, ਇੱਥੋਂ ਅਪ ਡਾਊਨ ਹੋ ਗਈ, ਜਿਵੇਂ ਮਰਜੀ।
ਹੂੰ। ਨਹੀਂ, ਤੂੰ ਵਾਹੁਣਾ ਇਹਨੂੰ ਕੰਟਰੋਲਰ ਬੰਨ ਕੇ ਤੇ ਦੂਜਾ ਲੀਵਰ ਸਾਰਾ ਥੱਲੇ ਸੁੱਟਦਾ ਕਿ ਅੱਧ ਚ?
ਦੂਜਾ ਲੀਵਰ ਸਾਰਾ ਥੱਲੇ ਸੁੱਟ ਦੇਣਾ, ਸਾਰਾ ਥੱਲੇ।
ਉਹ ਸਾਰਾ ਥੱਲੇ ਖਿੱਚੀ ਜਾਂਦਾ ਪੂਰਾ ਐਨ ਮੋੜ ਮਾੜ ਤੇ ਪੂਰੀ
ਮੈਂ ਨਾ ਪਰਵਾਹ ਹੀ ਨਹੀਂ ਯਾਰ ਬਾਹਲਾ, ਮਤਲਬ ਜਿਵੇਂ ਆਪਾਂ ਅੱਪੜ ਵਾਹਣ ਹੱਦ ਤੋਂ ਜ਼ਿਆਦਾ, ਤੈਨੂੰ ਪਤਾ ਆਪਣੀਆਂ ਜ਼ਮੀਨਾਂ ਚੀਕਣੀਆਂ, ਗੁੜ ਵਰਗੀਆਂ ਪੈਲੀਆਂ, ਫਿਰ ਪਹਿਲਾ ਹੀ ਲਾਉਣਾ 11 ਹਲਾਂ ਤੇ।
ਹੂੰ ਹੂੰ। 11 ਵਾਲਾ ਤੇ ਨਹੀਂ ਤੇ ਟਾਪ ਲੋ।
ਹਾਂ, ਟਾਪ ਲੋ ਦੋਹਰ ਤੇ ਟਾਪ ਲੋ ਤੇ ਹੋ ਜਾਂਦਾ।
ਦੋ ਆਗਿਆ ਆਪਦੇ ਛੋਟੇ ਵੀਰ ਨੂੰ ਤੇ ਮੇਰੇ ਜਿਗਰੀ ਯਾਰ ਨੂੰ ਵੀ। ਵੱਧ ਘੱਟ ਜਿਹੜੀ ਗੱਲ ਮੂੰਹ ਚੋਂ ਨਿਕਲ ਜਾਂਦੀ ਏ, ਗਾਲ ਦੁੱਪੜ, ਉਹਦੇ ਲਈ ਮਾਫੀ। ਹਾਂ, ਛੋਟੇ ਵੀਰ ਵੱਲੋਂ ਵੀ ਤੇ ਮੇਰੇ ਵੱਲੋਂ ਵੀ। ਮੈਂ ਥੋੜਾ ਜਿਹਾ ਧਿਆਨ ਦੇ ਲੈਣਾ, ਇਹ ਵੀਰ ਨੂੰ ਨਹੀਂ ਕਦੇ ਬੋਲਿਆ ਬਾਲਿਆ ਮਾਈਕ ਤੇ, ਹਨਾ, ਜਿਹੜੀ ਗੱਲ ਆ।
ਜਿਹੜੀ ਗੱਲ ਹੈ।
ਤੇ ਸਿੱਧਾ ਜਿਵੇਂ ਮੈਂ ਇਹਨੂੰ ਕਿਹਾ, ਹਾਂ, ਮੈਂ ਕਿਹਾ ਯਾਰ ਆਪਾਂ ਆਪਣੇ ਟਰੈਕਟਰ ਦੀ ਬਣਾਈਏ, ਕਿਉਂ ਨਾ ਹੋਰਾਂ ਟਰੈਕਟਰਾਂ ਦੀ ਬਣਾਉਂਦੇ ਰਹਿੰਦੇ ਆ। ਇਹਦੀਆਂ ਨਾ ਕੋਈ ਸਿਫਤਾਂ ਸੀਗੀਆਂ। ਇੱਕ ਤਾਂ ਜਿਵੇਂ ਸਿਫਤ ਇਹ ਸੀ ਵੀ ਪੁਰਾਣਾ ਲੋਹਾ ਲੱਗਾ, ਹਨਾ?
ਪੁਰਾਣਾ ਲੋਹਾ ਲੱਗਾ।
ਗੇਅਰਾਂ ਦੀਆਂ ਸੈਟਿੰਗਾਂ, ਤੇਲ, ਅੱਜ ਕੱਲ੍ਹ ਦੇ ਟਰੈਕਟਰ ਤੇਲ ਬਹੁਤ ਖਾਂਦੇ।
ਬਹੁਤ।
ਵੀ ਸਾਰੇ ਆਪਾਂ ਵੱਡੇ ਟਰੈਕਟਰਾਂ ਲਈ ਜਾਂਦੇ, ਪਰ ਇੰਪਲੀਮੈਂਟ ਵੀ ਚੇਂਜ ਆ, ਇਹ ਵੀ ਗੱਲ ਆ ਵੀ ਜਾੜੇ ਜਿਹੜੇ ਇੰਪਲੀਮੈਂਟ ਆ ਗਏ, ਕੁਛ ਨੇ ਇੰਪਲੀਮੈਂਟ ਨਹੀਂ ਖਿੱਚਣੇ ਮੇਰੇ ਵੀਰ ਜਿੱਦੇ ਆਉਣਾ।
ਉਹ ਨਹੀਂ ਵੀਰੇ, ਜਿਵੇਂ ਮੈਂ ਕਹਿਦਾ ਮੈਂ ਸੁਪਰ ਸੀਡਰ ਨਾਲ ਵੀ ਕਣਕ ਫੇਰੀ ਹੋਈ ਹੈ।
ਉਹ ਗੱਲ ਨਹੀਂ।
ਉਹ ਗੱਲ ਝੂਠੀ ਆ ਵੀਰੇ।
ਹਾਂ, ਜਿਹੜੇ ਖਿੱਚ ਸਕਦਾ ਉਹ ਇਹਨੇ ਖਿੱਚੇ ਆ।
ਨਾਰਮਲ ਵਾਹੀ ਵਾਲੇ ਸੰਦ ਜਿਹੜੇ ਆਪਣੇ ਹੈਗੇ ਆ, ਹੁਣ ਜੋ ਮਰਜ਼ੀ ਤੁਰਿਆ ਆਉਂਦਾ, ਉਹ ਗੱਲ ਨਹੀਂ ਮੈਂ
ਹਾਂ, ਉਹ ਗੱਲ ਗਲਤ ਆ। ਤੇ ਜੋ ਮਤਲਬ ਇਹ ਕਰਦਾ, ਤੇਲ ਦਾ ਖਰਚਾ ਤੁਹਾਨੂੰ ਦੱਸਿਆ। ਹਾਂ, ਸਾਡਾ ਉਦੋਂ 2009-10 ਚ ਤੇਲ ਦਾ ਰੇਟ ਘੱਟ ਸੀ, ਅਸੀਂ ਉਦੋਂ ਦੇ ਹਿਸਾਬ ਨਾਲ ਦੱਸਿਆ ਤੁਹਾਨੂੰ ਵੀ ਇਹ 600 ਚ ਮੁੜਿਆ ਸੀ।
ਹਾਂਜੀ।
ਅੱਜ ਇਹ ਤੇਲ 1200 ਦਾ ਵੀ ਹੋ ਸਕਦਾ।
ਹੋ ਸਕਦਾ ਜੀ, ਕੋਈ ਸ਼ੱਕ ਨਹੀਂ।
ਕਿਉਂਕਿ ਰੇਟ ਵਧੇ ਨੇ।
ਹੋ ਸਕਦਾ 1000 ਚ ਵੀ ਆ ਜੇ, ਹੋ
ਹਾਂ, ਫਰਕ ਇੰਨਾ ਕੀ ਹੋਣਾ।
ਕਿਉਂਕਿ ਸਾਨੂੰ ਯਾਦ ਨਹੀਂ ਰੇਟ ਕੀ ਸੀ ਉਦੋਂ।
ਹਾਂ, ਰੇਟ ਦਾ ਨਹੀਂ ਨਾ ਪਤਾ ਹੁਣ ਉਦੋਂ ਕੀ ਸੀਗਾ। ਤੇ ਹੁਣ ਤਾਂ ਸਾਨੂੰ ਇੱਥੋਂ ਪੈਂਦਾ ਬਾਬਾ ਬੁੱਢਾ ਸਾਹਿਬ 100, ਹਨਾ?
100 ਪੂਰਾ।
100 ਪੈ ਜਾਂਦਾ ਪੂਰਾ। ਤੇ ਉਸ ਹਿਸਾਬ ਨਾਲ ਤੁਸੀਂ ਕੱਢ ਲਿਓ ਔਸਤ ਜੀ।
ਅਸੀਂ ਅੰਮ੍ਰਿਤਸਰ ਵੀ ਉਦੋਂ ਗਏ ਸੀਗੇ।
ਅੰਮ੍ਰਿਤਸਰ ਵੀ ਤੇ ਪਰਾਂ ਵੀ ਗਏ ਸੀ, ਛੋਟੇ ਛੋਟੇ ਆਪਣੇ।
ਆਪਣੇ ਝੂਲਣੇ ਮਹਿਲ।
ਝੂਲਣੇ ਮਹਿਲ ਵੀ ਗਏ ਸੀ। ਵਾਹਿਗੁਰੂ, ਸਾਰੇ ਗੁਰੂ ਘਰ ਇੱਕੋ ਜਿਹੇ ਹੁੰਦੇ ਆ।
ਗਏ ਸੀਗੇ।
ਤਰਨ ਤਾਰਨ ਸਾਹਿਬ ਵੀ ਗਏ ਸੀ।
ਹਾਂਜੀ।
ਅਸੀਂ ਨਾ ਸਾਰੇ ਗੁਰੂ ਘਰਾਂ 'ਚ ਘੁੰਮ ਕੇ ਆਏ ਸੀ ਉਦੋਂ।
ਹਾਂ, ਉਦੋਂ ਅਸੀਂ 2 ਦਿਨ ਲਾਏ ਸੀਗੇ।
ਹਾਂ, ਤੇ ਦੋ ਆਪਦੇ ਛੋਟੇ ਵੀਰਾਂ ਨੂੰ ਆਗਿਆ, ਫਿਰ ਤੋਂ ਇੱਕ ਵਾਰੀ ਮਾਫੀ ਸਾਰੇ ਵੀਰਾਂ ਨੂੰ। ਸਤਿ ਸ਼੍ਰੀ ਅਕਾਲ ਜੀ।